ਅੱਜ ਆਪਾਂ ਚੱਲੇ ਆਂ ਪਿੰਡ ਗੁਰੂਸਰ, ਜ਼ਿਲ੍ਹਾ ਮੁਕਤਸਰ ਸਾਹਿਬ। ਖਿਦਰਾਣੇ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋ ਵਾਰ ਇਸ ਪਿੰਡ ਦੇ ਵਿੱਚ ਆਏ ਆ। ਪਹਿਲਾਂ ਇੱਥੇ ਮੁਸਲਮਾਨਾਂ ਦੀ ਗਿਣਤੀ ਵੀ ਬਹੁਤ ਸੀ ਪਿੰਡ ਦੇ ਵਿੱਚ, ਮੁਸਲਮਾਨ ਭਾਈਚਾਰਾ ਬਹੁਤ ਸੀ, ਪਰ ਸੰਨ 47 ਦੀ ਵੰਡ ਤੋਂ ਬਾਅਦ ਉਹ ਪਾਕਿਸਤਾਨ ਚਲੇ ਗਏ। ਇਸ ਪਿੰਡ ਦੇ ਵਿੱਚ ਇੱਕ ਮਸੀਤ ਆ, ਜਿੱਥੇ ਮਾਈ ਭਾਗ ਕੌਰ ਦਾ ਇਲਾਜ ਕੀਤਾ ਗਿਆ ਸੀ, ਜ਼ਖਮੀ ਸੀ। ਤੇ ਆਪਾਂ ਅੱਜ ਚੱਲਾਂਗੇ ਪਿੰਡ ਗੁਰੂਸਰ, ਜ਼ਿਲ੍ਹਾ ਮੁਕਤਸਰ ਸਾਹਿਬ। ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਬੁੱਢਾ ਦਲ ਦੇ ਪਾਸ ਉਹਨਾਂ ਦੀ ਸੇਵਾ ਸੰਭਾਲ ਆ ਗੁਰਦੁਆਰਾ ਸਾਹਿਬ ਦੀ। ਇਹ ਦਰਿਆ ਜਿਹੜਾ ਰਾਜਸਥਾਨ ਨੂੰ ਜਾਂਦਾ ਪੂਰੇ ਦਾ ਪੂਰਾ ਨਹਿਰ ਦੇ ਵਿੱਚ ਦੀ, ਜਿਹਦੇ ਨਾਲ ਰਾਜਸਥਾਨ ਦੀ ਸਿੰਚਾਈ ਤੇ ਤੇਹ ਮਿਟਦੀ ਆ। ਆਪਾਂ ਖੜ੍ਹੇ ਆਂ ਜੀ ਰਾਜ ਕਰਨਾਲ ਨਹਿਰ ਦੇ ਉੱਪਰ। ਇਹ ਸਤਲੁਜ ਚੋਂ ਹਰੀਕੇ ਪੱਤਣੋਂ ਨਿਕਲਦੀਆਂ ਦੋ ਨਹਿਰਾਂ। ਇਹ ਰਾਜਸਥਾਨ ਵਾਲੀ ਨਹਿਰ ਆ ਵੱਡੀ, ਨਾਲ ਛੋਟੀ ਨਹਿਰ ਆ ਪੰਜਾਬ ਵਾਲੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਜਿਹੜੇ ਪੈਪ ਜਾਂਦੇ ਆ ਪੁਲ ਦੇ ਨਾਲ ਦੀ, ਇਹਨੂੰ ਮਾਈਨਰ ਕਿਹਾ ਜਾਂਦਾ। ਜੇਕਰ ਨਹਿਰ ਦੇ ਥੱਲੇ ਦੀ ਪਾਣੀ ਵਗਦਾ ਤਾਂ ਸੈਂਫਲ ਵਿੱਚ ਦੀ ਵਗ ਸਕਦਾ, ਪਰ ਸੈਂਫਲ ਰਾਜਸਥਾਨ ਵਾਲੀ ਨਹਿਰ ਨੇ ਦਿੱਤਾ ਨਹੀਂ ਆਪਾਂ ਨੂੰ। ਤੇ ਪਾਣੀ ਜਿਹੜੇ ਆ ਪੈਪ ਖੜ੍ਹੇ ਆ, ਇਹਨਾਂ ਵਿੱਚ ਦੀ ਚੱਕ ਕੇ ਮੋਟਰਾਂ ਨਾਲ ਪੈਂਦਾ ਇੱਧਰੋਂ। ਪੰਜਾਬ ਵਾਲੀ ਨਹਿਰ ਦੇ ਵਿੱਚੋਂ ਖਰਚਾ ਕਰਕੇ ਆਪਾਂ ਪਾਣੀ ਪਰਲੇ ਪਾਸੇ ਆਪਣੇ ਲੰਘਾਉਣੇ ਆ ਪੰਜਾਬ ਦੇ। ਅੱਗੇ ਇੱਧਰਲੇ ਪਾਸੇ ਗਿੱਦੜਬਾਹਾ ਸ਼ਹਿਰ ਆ, ਪਿੰਡ ਹੈਗਾ ਮਧੀਰ, ਤੇ ਇਹ ਮਧੀਰ ਨੂੰ ਜਾਂਦੇ ਹੋਏ ਜਿਹੜੇ ਇਹ ਮਾਈਨਰ ਆ। ਇੱਧਰਲੇ ਪਾਸੇ ਪੰਜਾਬ ਵਾਲੀ ਨਹਿਰ ਆ। ਉਹ ਸਾਹਮਣੇ ਪੱਖਾ ਲੱਗਿਆ ਇੱਥੇ। ਆਹ ਜਿਹੜਾ ਪੱਖਾ ਪਿਆ ਵਿਚਾਲੇ, ਪਹਿਲਾਂ ਟਰੈਕਟਰ ਜੁੜਦੇ ਸੀ, ਹੁਣ ਆਹ ਮੋਟਰਾਂ ਲਾ ਤੀਆਂ। ਟਰਾਂਸਫਾਰਮ ਲੱਗਿਆ ਸਾਹਮਣੇ, ਇੱਧਰ ਆ ਮੋਟਰਾਂ ਵਾਲੇ ਕੋਠੇ ਬਣੇ ਆ, ਤੇ ਇੱਧਰੋਂ ਚੱਕ ਚੱਕ ਕੇ ਪਾਣੀ ਪਰਲੇ ਪਾਸੇ ਟਪਾਉਣੇ ਆ ਆਪਾਂ। ਤੇ ਅੱਗੇ ਪਿੰਡ ਆ ਜੀ ਗੁਰੂਸਰ। ਗੁਰੂਸਰ ਦੇ ਵਿੱਚ ਗੁਰਦੁਆਰਾ ਸਾਹਿਬ ਆ ਇਤਿਹਾਸਕ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਨਹਿਰ ਆ ਪੰਜਾਬ ਵਾਲੀ, ਇਹ ਚੋਂ ਆ ਮੋਟਰ ਲੱਗੀ ਐ ਤੇ ਨਾਲ ਟਰਾਂਸਫਾਰਮਰ ਚੱਕ ਕੇ ਇਹਦੇ ਵਿੱਚ ਪਾਉਂਦੇ ਆ। ਇੱਧਰਲੇ ਪਾਸੇ ਮੋਟਰਾਂ ਲੱਗੀਆਂ, ਥੱਲਿਓਂ ਪਾਣੀ ਚੱਕ ਕੇ ਤਾਂਹ ਟਪਾਇਆ ਜਾਂਦਾ ਪੰਜਾਬ ਵਾਲੇ ਪਾਸੇ। ਇੱਧਰਲੇ ਪਾਸੇ ਵੀ ਚਾਰ ਪੰਜ ਮੋਟਰਾਂ ਲੱਗੀਆਂ ਤੇ ਦੂਜੇ ਪਾਸੇ ਵੀ ਮੋਟਰਾਂ ਲੱਗੀਆਂ। ਆਹ ਪੈਪ ਜਿਹੜੇ ਆ ਪਾਣੀ ਚੱਕਦੇ ਆ ਥੱਲਿਓਂ ਤੇ ਉੱਧਰ ਭੇਜ ਦਿੰਦੇ ਆ। ਇਵੇਂ ਜੁਕਰੀ ਇੱਧਰਲੇ ਪਾਸੇ ਪੁਲ ਦੇ, ਇੱਧਰ ਵੀ ਜਿਹੜੇ ਆਹ ਪੱਖੇ ਲੱਗੇ ਆ ਸਾਰੇ। ਤੇ ਆਹ ਜਿਹੜਾ ਸਾਹਮਣੇ ਪੱਖਾ ਪਿਆ, ਟਰੈਕਟਰ ਜੁੜਦਾ ਹੁੰਦਾ ਸੀ ਪਹਿਲਾਂ ਇੱਥੇ, ਹੁਣ ਸਰਕਾਰੀ ਪ੍ਰਬੰਧ ਮੋਟਰਾਂ ਦਾ ਹੋ ਗਿਆ। ਇੱਥੋਂ ਹੁਣ ਮੋਟਰਾਂ ਚੱਕ ਚੱਕ ਕੇ ਪਾਣੀ ਅੱਗੇ ਭੇਜਦੇ ਆ। ਇਹ ਪਿੰਡ ਆ ਜੀ ਗੁਰੂਸਰ, ਜ਼ਿਲ੍ਹਾ ਮੁਕਤਸਰ ਸਾਹਿਬ। ਖਿਦਰਾਣੇ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਪਿੰਡ ਆਏ ਸੀ, ਭੂੰਦੜ ਵਿੱਚ ਦੀ ਹੁੰਦੇ ਹੋਏ। ਸਾਹਮਣੇ ਇੱਕ ਬਣ ਦਾ ਦਰਖਤ ਆ, ਇੱਥੇ ਮਹਾਰਾਜ ਨੇ ਆਪਣਾ ਘੋੜਾ ਬੱਧਾ ਸੀ। ਨਾਲ ਇੱਕ ਸਰੋਵਰ ਆ, ਸਰੋਵਰ ਦੀ ਜਿਹੜੀ ਸਾਖੀ ਹੈ, ਪਿਛਲੇ ਪਾਸੇ ਗਰਾਊਂਡ ਦੇ ਵਿੱਚ ਇੱਕ ਖੂਹ ਆ, ਨਗਰ ਦੀਆਂ ਸੰਗਤਾਂ ਨੇ ਕਹਿੰਦੇ ਬੇਨਤੀ ਕੀਤੀ ਸੀ ਮਹਾਰਾਜ ਨੂੰ, ਇੱਥੇ ਪਾਣੀ ਦੀ ਕਮੀ ਸੀ। ਮਹਾਰਾਜ ਨੇ ਇੱਕ ਤੀਰ ਮਾਰਿਆ ਸੀ ਤੇ ਖੂਹ ਦੇ ਵਿੱਚੋਂ ਪਾਣੀ ਦਾ ਚਸ਼ਮਾ ਫੁੱਟਿਆ, ਜਿਹਦੇ ਨਾਲ ਇਹ ਸਰੋਵਰ ਜਿਹੜਾ ਭਰਿਆ। ਪਹਿਲਾਂ ਸਰੋਵਰ ਵੱਡਾ ਹੁੰਦਾ ਸੀ, ਹੁਣ ਇਹ ਛੋਟਾ ਰਹਿ ਗਿਆ। ਸਰੋਵਰ ਪੱਕਾ ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਦਰਬਾਰ ਸਾਹਿਬ, ਨਾਲ ਛੋਟਾ ਜਿਹਾ ਬਣ ਦਾ ਦਰਖਤ, ਖੂਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੇ ਇੱਕ ਮਸੀਤ ਵੀ ਹੈ ਜਿੱਥੇ ਮਾਈ ਭਾਗ ਕੌਰ ਦਾ ਇਲਾਜ ਕੀਤਾ ਗਿਆ ਸੀ, ਕਿਉਂਕਿ ਜਿਹੜੇ ਸਿੰਘ ਗੁਰੂ ਸਾਹਿਬ ਨਾਲ ਆਏ ਸੀ ਉਹ ਜ਼ਖਮੀ ਸੀ, ਉਹਨਾਂ ਦਾ ਇਲਾਜ ਉੱਧਰ ਹੋਇਆ। ਉਹ ਮਸਜਿਦ ਆ ਉੱਧਰ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਮਸੀਤ ਪਿੰਡ ਦੇ ਵਿੱਚ ਬਣੀ ਹੋਈ ਹੈ। ਇਹ ਬਣ ਆ ਜੀ, ਇੱਥੇ ਘੋੜਾ ਬੰਨ੍ਹਿਆ ਸੀ ਮਹਾਰਾਜ ਨੇ। ਇਹ ਦਰਖਤ ਬਹੁਤ ਸੋਹਣਾ ਹੁੰਦਾ ਬਣ ਦਾ, ਪੰਜਾਬ ਦੇ ਵਿੱਚ ਟਾਵੇਂ ਟਾਵੇਂ ਹੀ ਰਹਿ ਗਏ, ਬਹੁਤੇ ਲੋਕਾਂ ਨੇ ਪੱਟ ਤੇ, ਖੇਤਾਂ ਦੇ ਵਿੱਚ ਬਹੁਤ ਸੀ। ਇਸ ਵਕਤ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਪਾਸ ਆ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੇ ਪਾਸੇ ਮਸਜਿਦ ਦੇ ਵਿੱਚ, ਜਿੱਥੇ ਮਾਈ ਭਾਗ ਕੌਰ ਜੀ ਦਾ ਇਲਾਜ ਕੀਤਾ ਗਿਆ ਸੀ। ਉਹ ਪਿੰਡ ਦੇ ਦੂਸਰੇ ਪਾਸੇ ਦੱਸਦੇ ਆ, ਆਪਾਂ ਉੱਧਰ ਵੀ ਜਾ ਕੇ ਦਰਸ਼ਨ ਮੇਲੇ ਕਰਦੇ ਹਾਂ। ਬਾਕੀ ਇਤਿਹਾਸ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋ ਵਾਰੀ ਇੱਥੇ ਆਏ ਆ। ਪਹਿਲੀ ਵਾਰ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ, ਤੇ ਫਿਰ ਇੱਕ ਮੋਹਰੀ ਜੀ ਸੀਗੇ ਗੁਰੂ ਸਿੱਖ, ਉਹਨਾਂ ਦੇ ਪਿਆਰ ਸਦਕਾ ਬੇਨਤੀ ਕਰਨ ਤੇ ਮਹਾਰਾਜ ਦੁਬਾਰਾ ਆਏ। ਦੋ ਵਾਰ ਇਸ ਪਿੰਡ ਦੇ ਵਿੱਚ ਗੁਰੂ ਸਾਹਿਬ ਆਏ ਆ। ਤਕਰੀਬਨ 10-11 ਦਿਨ ਦੱਸਦੇ ਆ ਇਤਿਹਾਸ ਦੇ ਮੁਤਾਬਕ। ਬਾਹਰ ਬੋਰਡ ਲੱਗਿਆ, ਮੈਂ ਨਾਲ ਫੋਟੋ ਸਾਂਝੀ ਕਰ ਦੂੰਗਾ। ਹੁਣ ਆਪਾਂ ਚੱਲਦੇ ਹਾਂ ਮਸਜਿਦ ਦੇ ਵਿੱਚ, ਤੁਹਾਨੂੰ ਦਿਖਾਉਣੇ ਆ ਮਸਜਿਦ ਦੇ ਵਿੱਚ ਦਰਸ਼ਨ ਮੇਲੇ ਕਰਾਉਣੇ ਆ। ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਆ ਮਗਰਲੇ ਪਾਸੇ ਗਰਾਊਂਡ ਦੇ ਵਿੱਚ। ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਛੱਪੜ ਆ ਤੇ ਛੱਪੜ ਦੇ ਐਨ ਵਿਚਾਲ ਦੀ ਇੱਕ ਰਸਤਾ ਜਾਂਦਾ, ਉਹ ਰਸਤਾ ਨਿਕਲ ਜਾਂਦਾ ਅੱਗੇ, ਉਹ ਚਿੱਟਾ ਦਰਵਾਜ਼ਾ ਬਣਿਆ ਹੋਇਆ, ਉਹਦੇ ਨਾਲ ਇੱਕ ਇੱਥੇ ਚਿੱਟੀ ਜਿਹੀ ਬੈਠਕ ਬਣੀ, ਕੋਠੜੀ ਛੋਟੀ ਜਿਹੀ, ਇਹਦੇ ਨਾਲ ਇੱਕ ਜੰਡ ਆ। ਤੇ ਇੱਥੇ ਸਿੰਘਾਂ ਨੇ ਘੋੜੇ ਬੰਨ੍ਹ ਕੇ ਆਪਣੀ ਛਾਉਣੀ ਲਾਈ ਸੀ। ਜਿਸ ਜਗ੍ਹਾ ਤੇ ਆਪਾਂ ਖੜ੍ਹੇ ਹਾਂ ਇੱਥੇ ਉਹ ਪੁਰਾਤਨ ਖੂਹ ਆ ਸਾਹਮਣੇ ਵਾਲੇ ਪਾਸੇ, ਜਿੱਥੇ ਮਹਾਰਾਜ ਨੇ ਤੀਰ ਦਾ ਨਿਸ਼ਾਨਾ ਮਾਰ ਕੇ ਪਾਣੀ ਕੱਢਿਆ ਸੀ। ਇੱਥੇ ਉੱਪਰ ਇਹਦਾ ਇਤਿਹਾਸ ਵੀ ਲਿਖਿਆ ਹੋਇਆ, ਮੈਂ ਵੀਡੀਓ ਦੇ ਵਿੱਚ ਉਹ ਵੀ ਲਗਾ ਦੂੰਗਾ ਨਾਲ। ਤੇ ਅੱਗੇ ਚੱਲਦੇ ਹਾਂ ਆਪਾਂ ਜਿੱਥੇ ਭਾਈ ਮੋਹਰੀ ਜੀ ਦੇ ਘਰੇ ਜੋ ਗੁਰੂ ਸਾਹਿਬ ਦੇ ਅੱਗੇ ਚੌਰ ਕਰਿਆ ਕਰਦੇ ਸੀ, ਜਿਨ੍ਹਾਂ ਦੇ ਪ੍ਰੇਮ ਦਾ ਸਦਕਾ ਗੁਰੂ ਸਾਹਿਬ ਦੁਬਾਰਾ ਇਸ ਨਗਰ ਦੇ ਵਿੱਚ ਆਏ ਸੀ। ਤੇ ਨਾਲੇ ਤੁਹਾਨੂੰ ਮਸੀਤ ਦਿਖਾਵਾਂਗੇ। ਇਹ ਘਰ ਆ ਜੀ ਬਾਬਾ ਮੋਹਰੀ ਜੀ ਦਾ। ਗੁਰੂ ਸਾਹਿਬ ਦੂਸਰੀ ਵਾਰ ਪਿੰਡ ਗੁਰੂਸਰ ਇਹਨਾਂ ਦੀ ਬੇਨਤੀ ਕਰਨ ਤੇ ਆਏ ਸੀ। ਹੁਣ ਇੱਥੇ ਦੋ ਕਮਰੇ ਬਣੇ ਹੋਏ ਆ ਤੇ ਨਿਸ਼ਾਨ ਸਾਹਿਬ ਲੱਗਿਆ ਸੋਹਣਾ। ਅੱਗੇ ਚੱਲਦੇ ਹਾਂ ਆਪਾਂ ਮਸੀਤ ਦੇ ਵਿੱਚ।
ਇਹ ਹੈ ਜੀ ਮਸੀਤ ਪਿੰਡ ਗੁਰੂਸਰ, ਜਿੱਥੇ ਮਾਈ ਭਾਗ ਕੌਰ ਦਾ ਇਲਾਜ ਕੀਤਾ ਗਿਆ ਸੀ। ਸੋ ਇੱਥੇ ਕੋਈ ਵੀ ਵੀਰ ਜਿਹੜਾ ਉਹ ਨਹੀਂ ਸੀਗਾ, ਤਾਲਾ ਲੱਗਿਆ ਹੋਇਆ ਸੀ। ਤੇ ਆਪਾਂ ਹੁਣ ਚੱਲਦੇ ਹਾਂ ਵਾਪਸ। ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।